ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਟਰੁੱਥਵੇ ਦੀ ਕਲਾਸ ਦੇ ਵਿੱਚ ਸਵਾਗਤ ਹੈ। ਅੱਜ ਆਪਣਾ ਕਲਾਸ ਦਾ ਥਰਡ ਡੇ ਹੈ। ਅੱਜ ਦੀ ਕਲਾਸ ਦੇ ਵਿੱਚ ਵੀ ਆਪਾਂ ਕੁਝ ਸੈਂਟੈਂਸਿਸ ਦੀ ਪ੍ਰੈਕਟਿਸ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਪੰਜਾਬੀ ਦੇ ਵਿੱਚ ਸੈਂਟੈਂਸ ਬੋਲੂੰਗੀ। ਤੁਹਾਡੇ ਕੋਲ ਪੰਜ ਸੈਕਿੰਡ ਦਾ ਸਮਾਂ ਹੋਊਗਾ, ਉਹਦੇ ਵਿੱਚ ਤੁਸੀਂ ਉਹਦਾ ਆਨਸਰ ਸੋਚ ਲਿਓ। ਉਸ ਤੋਂ ਬਾਅਦ ਮੈਂ ਤੁਹਾਨੂੰ ਉਹਦਾ ਕਰੈਕਟ ਆਨਸਰ ਇੰਗਲਿਸ਼ ਦਊਂਗੀ। ਇਸੇ ਤਰ੍ਹਾਂ ਆਪਾਂ ਵੀਹ ਸੈਂਟੈਂਸਿਸ ਦੀ ਪ੍ਰੈਕਟਿਸ ਕਰਾਂਗੇ। ਐਂਡ ਇਸ ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਣਾ, because ਬਹੁਤ ਹੀ ਇੰਪੋਰਟੈਂਟ ਚੀਜ਼ ਦੱਸੂੰਗੀ ਮੈਂ ਇਸ ਵੀਡੀਓ ਦੇ ਲਾਸਟ ਦੇ ਵਿੱਚ, ਜੋ ਬਹੁਤ ਕੰਮ ਆਏਗੀ ਜਿਹੜੇ ਇੰਗਲਿਸ਼ ਸਿੱਖਣਾ ਚਾਹੁੰਦੇ ਨੇ। ਠੀਕ ਹੈ ਜੀ, ਕਰੀਏ ਸਟਾਰਟ? ਓਕੇ, ਆਪਣਾ ਪਹਿਲਾ ਸੈਂਟੈਂਸ ਹੈਗਾ, ਮੈਂ ਕੰਮ ਕਰਨ ਜਾ ਰਿਹਾ ਹਾਂ। ਜਦੋਂ ਆਪਾਂ ਕਿਸੇ ਨੂੰ ਇਹ ਦੱਸਣਾ ਹੋਵੇ ਕਿ ਆਪਾਂ ਕਿੱਥੇ ਚੱਲੇ ਹਾਂ, ਮੈਂ ਕੰਮ ਕਰਨ ਜਾ ਰਿਹਾ ਹਾਂ, ਇਹਦਾ ਆਨਸਰ ਹੈ I am going to work. ਮੈਂ ਕੰਮ ਕਰਨ ਜਾ ਰਿਹਾ ਹਾਂ। I am going to work. Next ਹੈ, ਮੈਂ ਪਿਛਲੇ ਸਾਲ ਕੈਲੀਫੋਰਨੀਆ ਸ਼ਿਫਟ ਹੋ ਗਿਆ ਸੀ। ਮੈਂ ਪਿਛਲੇ ਸਾਲ ਕੈਲੀਫੋਰਨੀਆ ਸ਼ਿਫਟ ਹੋ ਗਿਆ ਸੀ। ਜਦੋਂ ਆਪਾਂ ਪਹਿਲਾਂ ਕਿਤੇ ਹੋਰ ਜਗ੍ਹਾ ਰਹਿੰਦੇ ਸੀ, ਫਿਰ ਹੋਰ ਜਗ੍ਹਾ ਆਪਾਂ ਰਹਿਣ ਲੱਗ ਪਈਏ, ਇੱਕ ਜਗ੍ਹਾ ਤੋਂ ਦੂਜੇ ਜਗ੍ਹਾ ਜਦੋਂ ਆਪਾਂ ਚਲੇ ਜਾਂਦੇ ਆ, ਤਾਂ ਇਹ ਵਾਲੀ ਗੱਲ ਨੂੰ ਆਪਾਂ ਕਿਵੇਂ ਕਰਨਾ ਹੈ? ਮੈਂ ਪਿਛਲੇ ਸਾਲ ਕੈਲੀਫੋਰਨੀਆ ਸ਼ਿਫਟ ਹੋ ਗਿਆ ਸੀ। ਇਹਦਾ ਆਨਸਰ ਹੈ I moved to California last year. ਮੈਂ ਪਿਛਲੇ ਸਾਲ ਕੈਲੀਫੋਰਨੀਆ ਸ਼ਿਫਟ ਹੋ ਗਿਆ ਸੀ। I moved to California last year. ਹੁਣ ਇੱਥੇ ਮੂਵਡ, ਟੂ, ਲਾਸਟ ਈਅਰ ਇਹ ਵਾਲੇ ਵਰਡਸ ਕਿਉਂ ਯੂਜ਼ ਕੀਤੇ ਗਏ ਆ? ਅਗਰ ਇਹ ਚੀਜ਼ ਤੁਹਾਨੂੰ ਨਹੀਂ ਪਤਾ ਤਾਂ ਤੁਹਾਨੂੰ ਸਾਡੀ ਪਰਸਨਲ ਕਲਾਸ ਨੂੰ ਜੁਆਇਨ ਕਰਨਾ ਪਊਗਾ। ਸਕਰੀਨ ਤੇ ਦਿੱਤੇ ਗਏ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਆਪਣੀ ਪਰਸਨਲ ਕਲਾਸ ਨੂੰ ਬੁੱਕ ਕਰ ਸਕਦੇ ਹੋ। ਸਾਡੀ ਜੋ ਕਲਾਸ ਹੁੰਦੀ ਹੈ ਉਹ ਵਨ ਔਨ ਵਨ ਕਲਾਸ ਹੁੰਦੀ ਹੈ, ਮੀਨਸ ਕਿ ਇੱਕ ਟਾਈਮ ਤੇ ਇੱਕ ਹੀ ਸਟੂਡੈਂਟ ਬੈਠਦਾ ਹੈ ਕਲਾਸ ਦੇ ਵਿੱਚ। ਐਂਡ ਸਭ ਤੋਂ ਬੈਸਟ ਗੱਲ ਸਾਡੀ ਕਲਾਸ ਦੀ ਇਹ ਹੈ ਕਿ ਜੋ ਉਹਦਾ ਟਾਈਮ ਹੈ ਉਹ ਤੁਹਾਡੇ ਅਕੋਰਡਿੰਗ ਹੁੰਦਾ। ਜਿਸ ਟਾਈਮ ਵੀ ਤੁਸੀਂ ਫ੍ਰੀ ਹੁੰਦੇ ਹੋ, ਤੁਸੀਂ ਉਹ ਵਾਲਾ ਸਲੋਟ ਲੈ ਸਕਦੇ ਹੋ ਜੀ। ਨੈਕਸਟ ਹੈ, ਉਸਨੇ ਮੇਰੇ ਸਵਾਲ ਦਾ ਜਵਾਬ ਦਿੱਤਾ ਸੀ। ਉਸਨੇ ਮੇਰੇ ਸਵਾਲ ਦਾ ਜਵਾਬ ਦਿੱਤਾ ਸੀ। ਜਦੋਂ ਆਪਾਂ ਕਿਸੇ ਨੂੰ ਇਹ ਦੱਸਣਾ ਹੋਵੇ ਕਿ ਆਪਾਂ ਗਰੁੱਪ 'ਚ ਬੈਠੇ ਹਾਂ, ਹੈ ਨਾ, ਤੇ ਕਿਸੇ ਪਰਸਨ ਨੂੰ ਆਪਾਂ ਪੁੱਛ ਰਹੇ ਹਾਂ ਕਿ ਆਹ ਕੰਮ ਨੂੰ ਕਿਵੇਂ ਕਰੀਦਾ ਵਾ, ਤੁਸੀਂ ਆਹ ਵਾਲੇ ਕੰਮ ਨੂੰ ਕਿੱਦਾਂ ਕੀਤਾ ਵਾ, ਤੇ ਆਪਾਂ ਕਹਿ ਰਹੇ ਹਾਂ ਕਿ ਉਹ ਆਪਾਂ ਨੂੰ ਜਵਾਬ ਦੇ ਰਿਹਾ ਵਾ, ਤੇ ਆਪਾਂ ਕਹਿ ਰਹੇ ਹਾਂ ਉਸਨੇ ਮੇਰੇ ਸਵਾਲ ਦਾ ਜਵਾਬ ਦਿੱਤਾ ਸੀ। ਇਹਦਾ ਆਨਸਰ ਹੈ He answered my question. ਉਸਨੇ ਮੇਰੇ ਸਵਾਲ ਦਾ ਜਵਾਬ ਦਿੱਤਾ ਸੀ। He answered my question. Next ਹੈ, ਮੈਂ ਬਹੁਤ ਕੋਸ਼ਿਸ਼ ਕਰ ਰਹੀ ਹਾਂ। ਮੈਂ ਬਹੁਤ ਕੋਸ਼ਿਸ਼ ਕਰ ਰਹੀ ਹਾਂ। ਜਿਵੇਂ ਆਪਾਂ ਸਾਰੇ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਕੋਸ਼ਿਸ਼ ਕਰਦੇ ਹਾਂ ਕਿ ਇੱਕ ਵਧੀਆ ਜ਼ਿੰਦਗੀ ਜੀ ਸਕੀਏ, ਇੱਕ ਆਪਣੇ ਮਾਪਿਆਂ ਨੂੰ ਇੱਕ ਵਧੀਆ ਜ਼ਿੰਦਗੀ ਦੇ ਸਕੀਏ, ਆਪਣੇ ਬੱਚਿਆਂ ਲਈ ਵਧੀਆ ਫਿਊਚਰ ਬਣਾ ਸਕੀਏ, ਹੈ ਨਾ। ਬਹੁਤ ਕੋਸ਼ਿਸ਼ ਕਰਦੇ ਹਾਂ, ਬਹੁਤ ਮਿਹਨਤ ਕਰਦੇ ਹਾਂ ਆਪਾਂ ਸਾਰੇ ਜਣੇ। ਹਾਂਜੀ, ਮੈਂ ਬਹੁਤ ਕੋਸ਼ਿਸ਼ ਕਰ ਰਹੀ ਹਾਂ। ਇਹਦਾ ਆਨਸਰ ਹੈ I am trying very hard. ਮੈਂ ਬਹੁਤ ਕੋਸ਼ਿਸ਼ ਕਰ ਰਹੀ ਹਾਂ। I am trying very hard. Next ਹੈ, ਮੈਂ ਬਿੱਲ ਭਰ ਦਿੱਤਾ ਸੀ। ਮੈਂ ਬਿੱਲ ਭਰ ਦਿੱਤਾ ਸੀ। ਜਦੋਂ ਆਪਾਂ ਕਿਸੇ ਨੂੰ ਇਹ ਕਹਿਣਾ, ਜਿੱਦਾਂ ਫੋਰਨ ਕੰਟਰੀਜ਼ ਦੇ ਵਿੱਚ ਹਰ ਇੱਕ ਚੀਜ਼ ਦਾ ਬਿੱਲ ਆਉਂਦਾ ਹੈ, ਇਲੈਕਟ੍ਰੀਸਿਟੀ ਹੋ ਗਿਆ, ਵਾਟਰ ਹੋ ਗਿਆ, ਹੋਰ ਵੀ ਕਾਫੀ ਚੀਜ਼ਾਂ ਦਾ ਆਪਾਂ ਨੂੰ ਬਿੱਲਸ ਆਉਂਦੇ ਆ ਨਾ, ਤਾਂ ਆਪਾਂ ਕਹਿ ਰਹੇ ਹਾਂ ਕਿ ਮੈਂ ਬਿੱਲ ਭਰ ਦਿੱਤਾ ਸੀ। ਇਹਦਾ ਆਨਸਰ ਹੈ I paid the bill. ਮੈਂ ਬਿੱਲ ਭਰ ਦਿੱਤਾ ਸੀ। I paid the bill. ਆਪਣਾ ਨੈਕਸਟ ਸੈਂਟੈਂਸ ਹੈ, ਉਹ ਆਪਣਾ ਬਿਜ਼ਨਸ ਸ਼ੁਰੂ ਕਰਨ ਬਾਰੇ ਸੋਚਣਗੇ। ਉਹ ਆਪਣਾ ਬਿਜ਼ਨਸ ਸ਼ੁਰੂ ਕਰਨ ਬਾਰੇ ਸੋਚਣਗੇ। ਜਦੋਂ ਆਪਾਂ ਕਿਸੇ ਦਾ ਕਹਿਣਾ ਹੋਵੇ ਕਿ ਤੁਹਾਡਾ ਕੋਈ ਫਰੈਂਡ ਹੋ ਸਕਦਾ ਜਾਂ ਕੋਈ ਫੈਮਿਲੀ ਦਾ ਮੈਂਬਰ, ਕਿ ਹੁਣ ਉਹਦੇ ਕੋਲ ਕਾਫੀ ਅਮਾਉਂਟ ਇਕੱਠਾ ਹੋ ਗਿਆ, ਮਨੀ ਕਾਫੀ ਇਕੱਠੀ ਹੋ ਗਈ ਹੈ, ਕਿ ਸ਼ਾਇਦ ਉਹ ਬਿਜ਼ਨਸ ਸ਼ੁਰੂ ਕਰਨ ਬਾਰੇ ਸੋਚੂਗਾ ਹੁਣ, ਕੋਈ ਸ਼ੂਜ਼ ਦਾ ਬਿਜ਼ਨਸ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਬਿਜ਼ਨਸ ਹੋ ਸਕਦਾ ਹੈ। ਉਹ ਆਪਣਾ ਬਿਜ਼ਨਸ ਸ਼ੁਰੂ ਕਰਨ ਬਾਰੇ ਸੋਚਣਗੇ। ਇਹਦਾ ਆਨਸਰ ਹੈ They will think about starting their own business. ਉਹ ਆਪਣਾ ਬਿਜ਼ਨਸ ਸ਼ੁਰੂ ਕਰਨ ਬਾਰੇ ਸੋਚਣਗੇ। They will think about starting their own business. Next ਹੈ, ਉਹ ਮੈਨੂੰ ਪਾਰਟੀ 'ਚ ਸੱਦੇਗੀ। ਉਹ ਮੈਨੂੰ ਪਾਰਟੀ 'ਚ ਸੱਦੇਗੀ। ਮੰਨ ਲਓ ਤੁਹਾਡੇ ਕਿਸੇ ਫਰੈਂਡ ਦੇ ਘਰ ਜਾਂ ਤੁਹਾਡੇ ਕਿਸੇ ਰਿਲੇਟਿਵਸ ਦੇ ਘਰ ਕੋਈ ਫੰਕਸ਼ਨ ਹੈ, ਕੋਈ ਪਾਰਟੀ ਹੈ, ਬਰਥਡੇ ਪਾਰਟੀ ਆ ਜਾਂ ਕਿਸੇ ਦਾ ਵਿਆਹ ਹੈ, ਤੁਹਾਨੂੰ ਪੱਕਾ ਸ਼ੋਰ ਹੈ ਕਿ ਹਾਂ, ਉਹ ਮੈਨੂੰ ਪਾਰਟੀ 'ਚ ਸੱਦੇਗੀ। ਇਹਦਾ ਆਨਸਰ ਹੈ She will invite me to the party. ਉਹ ਮੈਨੂੰ ਪਾਰਟੀ 'ਚ ਸੱਦੇਗੀ। She will invite me to the party. ਹੁਣ ਇੱਥੇ ਦੇਖੋ, will, me, to, ਹਨਾ, ਟੂ ਤੋਂ ਬਾਅਦ ਦਾ, ਇਹ ਵਾਲੀਆਂ ਵਰਡਸ ਆਪਾਂ ਕਿਉਂ ਯੂਜ਼ ਕੀਤੇ ਗਏ ਆ? ਅਗਰ ਇਹ ਚੀਜ਼ ਤੁਹਾਨੂੰ ਨਹੀਂ ਪਤਾ ਤਾਂ ਤੁਹਾਨੂੰ ਸਾਡੀ ਪਰਸਨਲ ਕਲਾਸ ਨੂੰ ਜੁਆਇਨ ਕਰਨਾ ਪਊਗਾ। ਸਕਰੀਨ ਤੇ ਦਿੱਤੇ ਗਏ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਆਪਣੀ ਪਰਸਨਲ ਕਲਾਸ ਨੂੰ ਬੁੱਕ ਕਰ ਸਕਦੇ ਹੋ। ਅਸੀਂ ਆਪਣੀ ਕਲਾਸ 'ਚ ਵੀ ਐਵੇਂ ਪੜ੍ਹਾਉਂਦੇ ਹਾਂ ਕਿ ਪੰਜਾਬੀ ਤੋਂ ਇੰਗਲਿਸ਼, ਜਿਵੇਂ ਪੰਜਾਬੀ ਤਾਂ ਆਪਣੀ ਲੈਂਗੁਏਜ ਆ, ਹੈ ਨਾ, ਪੰਜਾਬੀ ਤਾਂ ਆਪਣੀ ਮਦਰ ਟੰਗ ਆ, ਉਹ ਆਪਾਂ ਨੂੰ ਆਉਂਦੀ ਆ। ਪੰਜਾਬੀ ਤੋਂ ਦੂਜੀ ਲੈਂਗੁਏਜ ਆਪਾਂ ਬਹੁਤ ਈਜ਼ੀ ਸਿੱਖ ਸਕਦੇ ਆ। ਅਸੀਂ ਚਾਰ ਤੋਂ ਛੇ ਮਹੀਨੇ ਦੇ ਵਿੱਚ ਇੱਕ ਸਟੂਡੈਂਟ ਨੂੰ ਚੰਗੀ ਤਰ੍ਹਾਂ ਤਿਆਰ ਕਰ ਦਿੰਦੇ ਆ, ਉਹ ਬਿਲਕੁਲ ਪਰਫੈਕਟ ਇੰਗਲਿਸ਼ ਬੋਲਣ ਦੇ ਕਾਬਿਲ ਹੋ ਜਾਂਦਾ ਹੈ ਜੀ। ਨੈਕਸਟ ਹੈ, ਮੈਂ ਆਪਣਾ ਵਾਅਦਾ ਪੂਰਾ ਕਰਾਂਗਾ। ਮੈਂ ਆਪਣਾ ਵਾਅਦਾ ਪੂਰਾ ਕਰਾਂਗਾ। ਜਦੋਂ ਆਪਾਂ ਬਹੁਤ ਸਾਰੇ ਜ਼ਿੰਦਗੀ ਦੇ ਵਿੱਚ ਵਾਅਦੇ ਕਰਦੇ ਹਾਂ, ਬੱਚਿਆਂ ਨਾਲ ਆਪਾਂ ਵਾਅਦੇ ਕਰਦੇ ਹਾਂ, ਆਪਣੀ ਫੈਮਿਲੀ ਮੈਂਬਰਸ ਦੇ ਨਾਲ ਆਪਾਂ ਵਾਅਦੇ ਕਰਦੇ ਹਾਂ, ਹੈ ਨਾ, ਮੈਂ ਆਪਣਾ ਵਾਅਦਾ ਪੂਰਾ ਕਰਾਂਗਾ। ਇਹਦਾ ਆਨਸਰ ਹੈ I will keep my promise. ਮੈਂ ਆਪਣਾ ਵਾਅਦਾ ਪੂਰਾ ਕਰਾਂਗਾ। I will keep my promise. Next ਹੈ, ਮੈਂ ਘੜੀ ਪਹਿਨ ਰਿਹਾ ਹਾਂ। ਮੈਂ ਘੜੀ ਪਹਿਨ ਰਿਹਾ ਹਾਂ। ਜਦੋਂ ਆਪਾਂ ਘੜੀ ਨੂੰ ਆਪਣੀ ਗੁੱਟ ਤੇ ਪਾਉਂਦੇ ਹਾਂ, ਹੈ ਨਾ, ਉਦੋਂ ਆਪਾਂ ਕਿਵੇਂ ਕਹਿਣਾ? ਮੈਂ ਆਪਣੀ ਘੜੀ ਪਹਿਨ ਰਿਹਾ ਹਾਂ। ਇਹਦਾ ਆਨਸਰ ਹੈ I am wearing a watch. ਮੈਂ ਘੜੀ ਪਹਿਨ ਰਿਹਾ ਹਾਂ। I am wearing a watch. Next ਹੈ, ਉਹ ਅਲਮਾਰੀ ਸਜਾ ਰਿਹਾ ਹੈ। ਉਹ ਅਲਮਾਰੀ ਸਜਾ ਰਿਹਾ ਹੈ। ਜਿਵੇਂ ਫੋਰਨ ਕੰਟਰੀਜ਼ ਦੇ ਵਿੱਚ ਸਿਰਫ ਆਪਣੇ ਕੋਲ ਵੀਕਐਂਡ ਹੀ ਹੁੰਦਾ ਵਾ, ਜਿਹਦੇ ਵਿੱਚ ਆਪਾਂ ਥੋੜ੍ਹਾ ਆਪਣੇ ਕੋਲ ਟਾਈਮ ਹੁੰਦਾ, ਆਪਾਂ ਘਰ ਦੀ ਕਲੀਨਿੰਗ ਵਗੈਰਾ ਕਰ ਲੈਂਦੇ ਹਾਂ, ਆਪਣੀ ਅਲਮਾਰੀਜ਼ ਵਗੈਰਾ ਨੂੰ ਆਪਾਂ ਸੈੱਟ ਕਰ ਲੈਂਦੇ ਹਾਂ, ਹੈ ਨਾ, because ਬਾਕੀ ਸਾਰੇ ਦਿਨਾਂ ਦੇ ਵਿੱਚ ਤਾਂ ਬਹੁਤ ਰਸ਼ ਦੇ ਵਿੱਚ ਰਹਿੰਦੇ ਹਾਂ ਆਪਾਂ ਕਿ ਫਟਾਫਟ ਕੱਪੜੇ ਕੱਢੇ ਐਂਡ ਬਾਕੀ ਸਾਰੇ ਕੱਪੜਿਆਂ ਨੂੰ ਆਪਾਂ ਵੈਸੇ ਉੱਦਾਂ ਹੀ ਰਹਿਣ ਦਿੰਦੇ ਹਾਂ। ਠੀਕ ਹੈ, ਉਹ ਅਲਮਾਰੀ ਸਜਾ ਰਿਹਾ ਹੈ। ਇਹਦਾ ਆਨਸਰ ਹੈ He is arranging the almirah. ਉਹ ਅਲਮਾਰੀ ਸਜਾ ਰਿਹਾ ਹੈ। He is arranging the almirah. Next ਹੈ, ਉਸਨੇ ਆਪਣਾ ਨੰਬਰ ਬਦਲ ਲਿਆ ਸੀ। ਉਸਨੇ ਆਪਣਾ ਨੰਬਰ ਬਦਲ ਲਿਆ ਸੀ। ਜਦੋਂ ਆਪਾਂ ਕਿਸੇ ਆਪਣੇ ਫਰੈਂਡ ਨੂੰ ਕਾਲ ਕਰਨ ਦੀ ਟਰਾਈ ਕਰਦੇ ਹਾਂ, ਹੈ ਨਾ, ਤੇ ਆਪਣਾ ਦੂਸਰਾ ਵਾਲਾ ਫਰੈਂਡ ਕਹਿੰਦਾ ਹੈ ਕਿ ਉਹਨੇ ਆਪਣਾ ਨੰਬਰ ਜਿਹੜਾ ਵਾ ਉਹ ਬਦਲ ਲਿਆ ਸੀ, ਤਾਂ ਨਹੀਂ ਲੱਗ ਰਿਹਾ, ਉਹਨੇ ਆਪਣਾ ਨੰਬਰ ਬਦਲ ਲਿਆ ਸੀ। ਇਹਦਾ ਆਨਸਰ ਹੈ He changed his number. ਉਸਨੇ ਆਪਣਾ ਨੰਬਰ ਬਦਲ ਲਿਆ ਸੀ। He changed his number. Next ਆਪਣਾ ਸੈਂਟੈਂਸ ਹੈ, ਉਸਨੇ ਮੈਨੂੰ ਕੰਮ ਕਰਨ ਦੀ ਇਜਾਜ਼ਤ ਦਿੱਤੀ ਸੀ। ਉਸਨੇ ਮੈਨੂੰ ਕੰਮ ਕਰਨ ਦੀ ਇਜਾਜ਼ਤ ਦਿੱਤੀ ਸੀ। ਜਿਵੇਂ ਮੰਨ ਲਓ ਆਪਾਂ ਫੋਰਨ ਕੰਟਰੀਜ਼ ਦੇ ਵਿੱਚ ਆਪਾਂ ਕੰਮ ਕਰਦੇ ਹਾਂ ਨਾ, ਕਿਸੇ ਦੇ ਅੰਡਰ ਆਪਾਂ ਕੰਮ ਕਰਦੇ ਹਾਂ, ਜਦੋਂ ਆਪਾਂ ਜੌਬ ਕਰਦੇ ਹਾਂ ਤਾਂ ਆਪਾਂ ਕਹਿੰਦੇ ਕਿ ਉਹਨੇ ਮੈਨੂੰ ਕੰਮ ਕਰਨ ਦੀ ਇਜਾਜ਼ਤ ਦਿੱਤੀ ਸੀ। ਇਹਦਾ ਆਨਸਰ ਹੈ He allowed me to do the work. He allowed me to do the work. ਉਸਨੇ ਮੈਨੂੰ ਕੰਮ ਕਰਨ ਦੀ ਇਜਾਜ਼ਤ ਦਿੱਤੀ ਸੀ। He allowed me to do the work. Next ਹੈ, ਉਸਨੇ ਆਪਣੇ ਪਰਿਵਾਰ ਨਾਲ ਸਮਾਂ ਬਿਤਾਇਆ ਸੀ। ਉਸਨੇ ਆਪਣੇ ਪਰਿਵਾਰ ਨਾਲ ਸਮਾਂ ਬਿਤਾਇਆ ਸੀ। ਜਦੋਂ ਆਪਾਂ ਆਪਣੇ ਫੈਮਿਲੀ ਦੇ ਨਾਲ ਟਾਈਮ ਬਿਤਾਉਂਦੇ ਹਾਂ, ਹੈ ਨਾ, ਉਸਨੇ ਆਪਣੇ ਪਰਿਵਾਰ ਨਾਲ ਸਮਾਂ ਬਿਤਾਇਆ ਸੀ। ਇਹਦਾ ਆਨਸਰ ਹੈ She spent time with her family. ਇਹ ਵੀ ਕਰੈਕਟ ਹੈ। He spent time with his family, ਉਹ ਵੀ ਚੀਜ਼ ਠੀਕ ਹੈ। ਨੈਕਸਟ ਹੈ, ਮੈਂ ਪੈਦਲ ਤੁਰਿਆ ਸੀ। ਮੈਂ ਪੈਦਲ ਤੁਰਿਆ ਸੀ। ਇਹਦਾ ਆਨਸਰ ਹੈ I walked on foot. ਮੈਂ ਪੈਦਲ ਤੁਰਿਆ ਸੀ। I walked on foot. Next ਹੈ, ਉਹ ਮੈਚ ਜਿੱਤਣਗੇ। ਉਹ ਮੈਚ ਜਿੱਤਣਗੇ। ਮੰਨ ਲਓ ਕਿਸੇ ਟੀਮ ਦਾ ਮੈਚ ਚੱਲ ਰਿਹਾ ਵਾ, ਹਨਾ, ਆਪਾਂ ਕਹਿੰਦੇ ਕਿ ਉਹ ਮੈਚ ਜਿੱਤਣਗੇ। ਇਹਦਾ ਆਨਸਰ ਹੈ They will win the match. ਉਹ ਮੈਚ ਜਿੱਤਣਗੇ। They will win the match. Next ਹੈ, ਮੈਂ ਲਗਭਗ ਇੱਕ ਘੰਟਾ ਤੁਹਾਡੀ ਉਡੀਕ ਕੀਤੀ ਸੀ। ਮੈਂ ਲਗਭਗ ਇੱਕ ਘੰਟਾ ਤੁਹਾਡੀ ਉਡੀਕ ਕੀਤੀ ਸੀ। ਜਦੋਂ ਆਪਾਂ ਕਿਸੇ ਨੂੰ ਨਾਲ ਲੈ ਕੇ ਕਿਤੇ ਕੰਮ 'ਤੇ ਜਾਣਾ ਹੋਵੇ ਜਾਂ ਕਿਤੇ ਵਿਆਹ ਫੰਕਸ਼ਨ 'ਤੇ, ਹੈ ਨਾ, ਆਪਾਂ ਇਕੱਠੇ ਜਾਂਦੇ ਹਾਂ, ਤਾਂ ਆਪਾਂ ਕਹਿੰਦੇ ਕਿ ਮੈਂ ਲਗਭਗ ਇੱਕ ਘੰਟਾ ਤੁਹਾਡੀ ਉਡੀਕ ਕੀਤੀ ਸੀ। ਇਹਦਾ ਆਨਸਰ ਹੈ I waited for you about an hour. ਮੈਂ ਲਗਭਗ ਇੱਕ ਘੰਟਾ ਤੁਹਾਡੀ ਉਡੀਕ ਕੀਤੀ ਸੀ। I waited for you about an hour. Next ਹੈ, ਮੈਂ ਖਿੜਕੀ ਖੋਲ੍ਹ ਰਿਹਾ ਹਾਂ। ਮੈਂ ਖਿੜਕੀ ਖੋਲ੍ਹ ਰਿਹਾ ਹਾਂ। ਮੰਨ ਲਓ ਆਪਾਂ ਕਈ ਵਾਰੀ ਰੂਮ ਦੇ ਵਿੱਚ ਹੁੰਦੇ ਹਾਂ, ਕਾਫੀ ਜ਼ਿਆਦਾ ਜਣੇ ਰੂਮ ਦੇ ਵਿੱਚ ਹੁੰਦੇ ਆ, ਤਾਂ ਆਪਾਂ ਨੂੰ ਕੁਛ ਸਫੋਕੇਸ਼ਨ ਫੀਲ ਹੁੰਦੀ ਆ, ਚੰਗਾ ਨਹੀਂ ਮਹਿਸੂਸ ਹੁੰਦਾ ਨਾ ਜਦੋਂ ਸਭ ਬੰਦ ਕਮਰਾ ਹੁੰਦਾ, ਤਾਂ ਆਪਾਂ ਕਹਿੰਦੇ ਹਾਂ ਮੈਂ ਖਿੜਕੀ ਖੋਲ੍ਹ ਰਿਹਾ ਹਾਂ। ਇਹਦਾ ਆਨਸਰ ਹੈ I am opening the window. ਮੈਂ ਖਿੜਕੀ ਖੋਲ੍ਹ ਰਿਹਾ ਹਾਂ। I am opening the window. Next ਹੈ, ਉਹ ਦਰਵਾਜ਼ਾ ਬੰਦ ਕਰ ਰਿਹਾ ਹੈ। ਉਹ ਦਰਵਾਜ਼ਾ ਬੰਦ ਕਰ ਰਿਹਾ ਹੈ। ਜਦੋਂ ਆਪਾਂ ਕਿਸੇ ਦਾ ਦੱਸਣਾ ਹੋਵੇ ਕਿ ਕੋਈ ਪਰਸਨ ਹੈ, ਉਹ ਦਰਵਾਜ਼ਾ ਬੰਦ ਕਰ ਰਿਹਾ ਹੈ, ਛੇਤੀ ਛੇਤੀ ਅੰਦਰ ਚਲੋ, ਨਹੀਂ ਤਾਂ ਉਹਨੇ ਦਰਵਾਜ਼ਾ ਬੰਦ ਕਰ ਦੇਣਾ ਹੈ ਜੀ। ਇਹਦਾ ਆਨਸਰ ਹੈ He is closing the door. ਉਹ ਦਰਵਾਜ਼ਾ ਬੰਦ ਕਰ ਰਿਹਾ ਹੈ। He is closing the door. Next ਹੈ, ਉਸਨੇ ਮੈਨੂੰ ਸੁਨੇਹਾ ਭੇਜਿਆ ਸੀ। ਉਸਨੇ ਮੈਨੂੰ ਸੁਨੇਹਾ ਭੇਜਿਆ ਸੀ। ਆ ਸੁਨੇਹਾ ਭੇਜਣ ਵਾਲੀਆਂ ਚੀਜ਼ਾਂ ਜ਼ਿਆਦਾਤਰ ਨਾ ਆਪਾਂ ਪਿੰਡਾਂ ਦੇ ਵਿੱਚ ਇਹ ਵਾਲੀ ਚੀਜ਼ ਸੁਣਦੇ ਹਾਂ ਕਿ ਹਾਂ, ਉਹ ਲੇਡੀ ਨੇ ਮੈਨੂੰ ਸੁਨੇਹਾ ਭੇਜਿਆ ਕਿ ਮੈਂ ਉਹਨਾਂ ਦੇ ਘਰ ਜਾਵਾਂ, ਹੈ ਨਾ, ਉਹਨਾਂ ਦੇ ਘਰ ਕੁਛ ਫੰਕਸ਼ਨ ਹੈ, ਕਿ ਕੋਈ ਕੰਮ ਕਰਾਉਣਾ ਵਾ, ਜਾਂ ਫਿਰ ਉਹਨਾਂ ਨੇ ਕਿ ਉਹਨਾਂ ਨੇ ਮੈਨੂੰ ਸੁਨੇਹਾ ਭੇਜਿਆ ਹੈ। ਜਾਂ ਫਿਰ ਜਿੱਦਾਂ ਅੱਜ ਕੱਲ੍ਹ ਆਪਾਂ ਮੈਸੇਜ ਦਾ ਆਪਣਾ ਟਰੈਂਡ ਕਾਫੀ ਹੋ ਗਿਆ ਹੁਣ, ਕਿ ਆਪਾਂ ਕਹਿੰਦੇ ਕਿ ਹਾਂ, ਸੁਨੇਹਾ ਮੀਨਸ ਮੈਸੇਜ, ਹੈ ਨਾ, ਕਿ ਉਹਨੇ ਮੈਨੂੰ ਸੁਨੇਹਾ ਭੇਜਿਆ, ਮੈਸੇਜ ਭੇਜਿਆ। ਉਸਨੇ ਮੈਨੂੰ ਸੁਨੇਹਾ ਭੇਜਿਆ ਸੀ। ਇਹਦਾ ਆਨਸਰ ਹੈ He sent me a message. ਉਸਨੇ ਮੈਨੂੰ ਸੁਨੇਹਾ ਭੇਜਿਆ ਸੀ। He sent me a message. Next ਹੈ, ਉਹ ਇੱਕ ਨਵਾਂ ਘਰ ਬਣਾ ਰਿਹਾ ਹੈ। ਉਹ ਇੱਕ ਨਵਾਂ ਘਰ ਬਣਾ ਰਿਹਾ ਹੈ। ਜਦੋਂ ਆਪਾਂ ਕਿਸੇ ਆਪਣੇ ਫਰੈਂਡ ਦਾ ਜਾਂ ਕੋਈ ਆਪਣੀ ਫੈਮਿਲੀ ਦਾ ਮੈਂਬਰ ਹੈ, ਆਪਾਂ ਕਹਿੰਦੇ ਕਿ ਉਹ ਇੱਕ ਨਵਾਂ ਘਰ ਬਣਾ ਰਿਹਾ ਵਾ। ਇਹਦਾ ਆਨਸਰ ਹੈ He is building a new house. ਉਹ ਇੱਕ ਨਵਾਂ ਘਰ ਬਣਾ ਰਿਹਾ ਹੈ। He is building a new house. ਇੱਥੋਂ ਤੱਕ ਆਪਾਂ ਵੀਹ ਸੈਂਟੈਂਸਸ ਤੇ ਪ੍ਰੈਕਟਿਸ ਕੀਤੀ ਹੈ। ਅਸੀਂ ਆਪਣੀ ਕਲਾਸ ਦੇ ਵਿੱਚ ਵੀ ਇਵੇਂ ਕਰਾਉਂਦੇ ਹਾਂ ਕਿ ਪਹਿਲਾਂ ਆਪਾਂ ਪੰਜਾਬੀ ਦੇ ਵਿੱਚ ਸੈਂਟੈਂਸ ਬੋਲਦੇ ਹਾਂ, ਉਸ ਤੋਂ ਬਾਅਦ ਆਪਾਂ ਉਹਨੂੰ ਇੰਗਲਿਸ਼ ਕਨਵਰਟ ਕਰਕੇ ਦੱਸਦੇ ਹਾਂ ਕਿ ਇੰਗਲਿਸ਼ ਆਪਾਂ ਕਿਵੇਂ ਕਨਵਰਟ ਕਰਨਾ ਹੈ ਉਹਨੂੰ, because Punjabi ਆਪਣੀ ਲੈਂਗੁਏਜ ਆ, ਇਹ ਆਪਾਂ ਨੂੰ ਚੰਗੀ ਤਰ੍ਹਾਂ ਆਉਂਦੀ ਹੈ। ਇੱਕ ਭਾਸ਼ਾ ਤੋਂ ਦੂਜੀ ਭਾਸ਼ਾ ਆਪਾਂ ਬਹੁਤ ਛੇਤੀ ਸਿੱਖ ਸਕਦੇ ਹਾਂ। ਠੀਕ ਹੈ ਜੀ। Thanks for watching the video. Please like the video, subscribe the channel, ਤਾਂ ਕਿ ਜਦੋਂ ਵੀ ਆਪਾਂ ਕੋਈ ਨਵੀਂ ਵੀਡੀਓ ਨੂੰ ਅਪਲੋਡ ਕਰੀਏ, ਤੁਹਾਨੂੰ ਨਾਲ ਦੀ ਨਾਲ ਉਸ ਦੀ ਨੋਟੀਫਿਕੇਸ਼ਨ ਆ ਜਾਵੇ ਐਂਡ ਤੁਸੀਂ ਆਪਣੀ ਨਾਲ ਦੀ ਨਾਲ ਪ੍ਰੈਕਟਿਸ ਸਟਾਰਟ ਕਰ ਲਓ। ਐਂਡ ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਕਿ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਕਿ ਮੈਂ ਇੱਕ ਇੰਪੋਰਟੈਂਟ ਚੀਜ਼ ਦੱਸਾਂਗੀ ਇਸ ਵੀਡੀਓ ਦੇ ਲਾਸਟ ਦੇ ਵਿੱਚ। ਹਾਂਜੀ, ਉਹ ਇੰਪੋਰਟੈਂਟ ਚੀਜ਼ ਹੈ ਕਿ ਮੈਂ ਇੱਕ ਸੈਂਟੈਂਸ ਬੋਲਣ ਲੱਗੀ ਹਾਂ, ਉਹਦਾ ਤੁਸੀਂ ਜਵਾਬ ਕਮੈਂਟ ਦੇ ਵਿੱਚ ਦੇਣਾ ਹੈ। ਜੋ ਪਹਿਲੇ ਪੰਜ ਪਰਸਨ ਹੋਣਗੇ ਜਿਨ੍ਹਾਂ ਦਾ ਆਨਸਰ ਬਿਲਕੁਲ ਕਰੈਕਟ ਹੋਊਗਾ, ਉਹਨਾਂ ਦਾ ਨੇਮ ਆਪਾਂ ਨੈਕਸਟ ਵੀਡੀਓ ਦੇ ਵਿੱਚ ਰਿਵੀਲ ਕਰਾਂਗੇ ਜੀ। ਤੁਹਾਡਾ ਸੈਂਟੈਂਸ ਹੈ, ਮੈਂ ਉਹਦੇ ਨਾਲ ਨਹੀਂ ਬੋਲਦਾ ਹਾਂ। ਮੈਂ ਉਹਦੇ ਨਾਲ ਨਹੀਂ ਬੋਲਦਾ ਹਾਂ। ਜਦੋਂ ਆਪਾਂ ਕਿਸੇ ਦਾ ਕਹਿਣਾ ਹੋਵੇ ਕਿ ਮੈਂ ਉਹਨਾਂ ਨਹੀਂ ਬੋਲਦਾ ਨਾ, ਸਾਡਾ ਉਹਦੇ ਨਾਲ ਬੋਲਚਾਲ ਨਹੀਂ ਹੈ ਜੀ। Thank you.